ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਊ ਵਾਲਾ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜੈਤੋ ਤੋਂ ਬਾਜੇਖਾਨੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਜੈਤੋ ਤੋਂ ਜਦੋਂ ਬਾਜੇਖਾਨੇ ਵੱਲ ਨੂੰ ਆਉਣੇ ਆ ਜਾਂ ਬਾਜੇਖਾਨੇ ਤੋਂ ਜੈਤੋ ਵੱਲ ਨੂੰ ਜਾਵਾਂਗੇ ਤਾਂ ਇੱਕ ਚੁਰਸਤਾ ਬਣਦਾ ਦੋਸਤੋ, ਸੇਢਾ ਸਿੰਘ ਵਾਲਾ ਇੱਕ ਹੱਥ ਹੈ ਤੇ ਦੂਜੇ ਪਾਸੇ ਰਾਊ ਵਾਲਾ, ਉਦੋਂ ਬਾਅਦ 'ਚ ਸੜਕ ਕੰਦ ਵਾਲੇ ਨੂੰ ਜਾਂਦੀ ਹੈ। ਹਰਪ੍ਰੀਤ ਆ ਦੋਸਤੋ ਬਾਈ ਦਾ ਨਾਮ, ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ। ਤੇ ਇਸ ਕੋਲ ਗਾਵਾਂ ਮੈਂ ਵਾਰ-ਵਾਰ ਵੀਡੀਓ 'ਚ ਜ਼ਿਕਰ ਕਰਦਾ ਉਹਨਾਂ ਵੀ ਗਿਣਤੀ ਲਿਮਟਿਡ ਹੁੰਦੀ ਹੈ, ਦੋ ਤਿੰਨ ਚਾਰ ਨਗ ਵੱਧ ਤੋਂ ਵੱਧ, ਪਰ ਹੁੰਦੇ ਨਗੀਨੇ ਹੀ ਆ। ਬਹੁਤ ਸੋਹਣੀਆਂ ਵਹਿੜਾਂ ਵੀਰ ਖਰੀਦਦਾ। ਅੱਜ ਦੀ ਵੀਡੀਓ 'ਚ ਹਰ ਇੱਕ ਵੀਰ ਨੂੰ ਪਸੰਦ ਆਊਗੀ ਦੋਸਤੋ। ਇਹ ਗਾਂ ਬੜੀ ਸੋਹਣੀ, ਇਹਦੀ ਬਿਊਟੀ ਹੈ, ਤਿਆਰੀ 'ਚ ਦਿਸਦੀ ਹੈ। ਤੇ ਦੂਜੀ ਗਾਂ ਜਿਹੜੀ ਹੈ ਇਹ ਵੀ ਚੰਗੇ ਡੇਅਰੀ ਫਾਰਮਾਂ ਦਾ ਸ਼ਿੰਗਾਰ ਬਣਨੀ ਹੈ, ਕਿਉਂਕਿ ਵੱਡੇ ਢਾਂਚੇ ਦੀ ਹੈ ਤੇ ਚੰਗੇ ਦੁੱਧ ਵਾਲੀ ਦਿਸਦੀ ਹੈ। ਆਓ ਡਿਟੇਲ ਪੁੱਛੀਏ, ਪਹਿਲਾਂ ਇਸ ਗਾਂ ਬਾਰੇ ਜਾਣਕਾਰੀ ਲੈ ਲਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਵੈੜ ਨੂੰ ਮੈਂ ਨਗੀਨਾ ਕਿਹਾ ਜਾਂ ਇਹ ਕਿਹਾ ਵੀ ਹਰੇਕ ਨੂੰ ਪਸੰਦ ਆਊਗੀ, ਉਹਦੀ ਗੱਲਬਾਤ ਆਪਾਂ ਕਰਾਂਗੇ। ਤੋਰਾਂਗੇ ਉਹਨੂੰ ਨਾਲ, ਦੋਨੇ ਨਗ ਦਿਖਾਵਾਂਗੇ ਤੋਰ ਕੇ ਵੀ। ਹਰਪ੍ਰੀਤ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹਰਪ੍ਰੀਤ, ਅੱਜ ਦੋ ਨਗ ਦਿਖਾ ਰਹੇ ਹਾਂ ਆਪਾਂ ਬਾਈ।
ਹਾਂਜੀ, ਦੋ ਲੱਖ।
ਪਹਿਲੇ ਨੰਬਰ ਤੇ ਬਲੈਕ ਰੰਗ ਵਾਲੀ ਵੈੜ ਕਿੰਨਵਾਂ ਸੂਆ?
ਇਹ ਦੂਜਾ ਸੂਆ ਵੀਰੇ, ਸਟੋਕੀ ਦੀ ਖੋਦਾ, ਰਮਾਂਡਾ ਤੋਂ ਗੱਬਣਾ ਵੀਰੇ, ਸੈਂਸਰ ਤੋਂ।
ਠੀਕ ਹੈ। ਕਿੰਨਾ ਟਾਈਮ ਲੈਂਦੀ ਹੈ?
ਟਾਈਮ ਵੀਰੇ ਬੱਸ ਦੇ ਪੰਦਰਾਂ ਸੋਲਾਂ ਦਿਨ ਰਹਿ ਗਏ।
ਕੀ ਰੇਟ ਰਹੂਗਾ ਇਹਦਾ ਹਰਪ੍ਰੀਤ?
ਰੇਟ ਦਾ ਵੀਰੇ ਹੁਣ ਤਾਂ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ, ਛੋੜ ਹੀ ਹੋਣੀ ਆ ਵੀਰੇ ਵਿੱਚ ਦੋ ਹਜ਼ਾਰ ਰੁਪਈਆ।
ਖੋਲੀ ਠੀਕ ਹੈ। ਸੋ ਦੋਸਤੋ
ਉਹ ਵੀ ਕੱਚੀ ਕੱਚੀ ਦਾ ਵੀਰੇ ਹੁਣ।
ਦੋ ਲੱਖ ਪੱਚੀ ਹਜ਼ਾਰ ਬਾਈ ਕਹਿੰਦਾ ਵੀ ਕੱਚੀ ਕੱਚੀ ਵਹਿੜ ਦਾ ਰੇਟ ਹੈ। ਸੂਆ ਦੂਜਾ, ਦਿਨ ਪੰਦਰਾਂ ਲੈਂਦੀ ਹੈ। ਸੀਮਨ ਡਿਟੇਲ ਵੀਰ ਨੇ ਦੱਸਤੀ ਹੈ। ਬਾਕੀ ਮੈਂ ਇੱਕ ਕੋਸ਼ਿਸ਼ ਕਰਦਾ ਹੁੰਦਾ, ਗਾਵਾਂ ਜਦੋਂ ਤੁਸੀਂ ਖਰੀਦਦੇ ਹੋ ਜਾਂ ਮੱਝ ਖਰੀਦਦੇ ਹੋ, ਸੀਮਨ ਦਾ ਰਿਕਾਰਡ ਉਦੋਂ ਤੋਂ ਸੰਭਾਲਣਾ ਸ਼ੁਰੂ ਕਰੋਗੇ ਜਦੋਂ ਤੁਸੀਂ ਆਪਣੇ ਹੱਥੀਂ ਏ ਆਈ ਕਰਾਉਂਦੇ ਹੋ, ਕਿਉਂਕਿ ਇਹ ਚੀਜ਼ਾਂ ਜਿਵੇਂ ਜਿਵੇਂ ਵਿਕਦੀਆਂ ਜਾਂਦੀਆਂ ਗਾਂਹ ਦੀ ਗਾਂਹ ਸੀਮਨ ਡਿਟੇਲ ਜਿਹੜੀ ਉਹ ਤੁਹਾਨੂੰ ਦੱਸੀ ਜਾਂਦੀ ਹੈ। ਢਾਂਚਾ ਬਹੁਤ ਸੋਹਣਾ ਗਾਂ ਦਾ, ਹਵਾਨਾ ਬਹੁਤ ਚੰਗਾ ਬਣਾਉਣਾ ਇਹਨੇ। ਬਾਡੀ weight ਇਹਦਾ ਤੁਸੀਂ ਦੇਖ ਸਕਦੇ ਹੋ ਦੋਸਤੋ, ਲੰਬਾਈ ਬਹੁਤ ਹੈ, ਹਾਈਟ ਫੁੱਲ ਹੈ, ਥਣ ਦਾ ਸਾਈਜ਼ ਸੋਹਣਾ ਤੇ ਹਵਾਨਾ ਬਿਲਕੁਲ ਫਿਕਸ ਹੈ। ਨਾੜਾਂ ਇਸ ਸਾਈਡ ਤੇ ਜੇ ਤੁਹਾਨੂੰ ਨੇੜੇ ਤੋਂ ਦਿਖਾਵਾਂ ਤਾਂ ਤੁਸੀਂ ਦੇਖੋਗੇ ਪੂਰਾ ਗੁੰਦਿਆ ਹੋਇਆ ਹਵਾਨਾ ਦਿਸੂਗਾ ਤੁਹਾਨੂੰ। ਇੱਕੋ ਜਿਹੇ ਥਣ ਜਿਹੜੇ ਚਾਰੇ ਨਜ਼ਰ ਆਉਂਦੇ ਆ। ਕਮਾਲ ਆ ਬਈ ਹਰਪ੍ਰੀਤ, ਵਾਪਸ ਲਿਆ। ਸੋ ਦੇਖ ਸਕਦੇ ਹੋ ਦੋਸਤੋ ਵੈੜ ਤੁਸੀਂ, ਇਹ ਦੋ ਲੱਖ ਤੇ ਪੱਚੀ ਹਜ਼ਾਰ ਰੇਟ ਹੈ, ਰੇਟ ਵੀਡੀਓ 'ਚ ਕਰਤਾ। ਬਾਕੀ ਜੇ ਆਪਾਂ ਨੂੰ ਪਤਾ ਜੇ ਇਦਾਂ ਦੀ ਗਾਂ ਜੇ ਕਿਤੇ ਸਿਆਲਾਂ ਦੀ ਰੁੱਤ 'ਚ ਸੂੰਦੀ ਫਿਰ ਗੱਲਾਂ ਹੀ ਕੁਛ ਹੋਰ ਹੋਣ। ਕਮਾਲ ਹਰਪ੍ਰੀਤ ਉਧਰ ਨੂੰ ਫਿਰ ਬਈ।
ਸੋ ਬਹੁਤ ਸੋਹਣੀ ਗਾਂ ਦੋਸਤੋ, ਹਜੇ ਪੰਦਰਾਂ ਦਿਨਾਂ ਦੀ ਕੱਚੀ ਵੀਰ ਦੱਸਦਾ, ਪੰਦਰਾਂ ਦਿਨ ਨੇ ਹਜੇ ਲੈਣੇ ਆ ਸੂਣ ਦੇ ਵਿੱਚ। ਚੰਗਾ ਦੁੱਧ ਇਹਦੇ ਤੋਂ ਆਪਾਂ ਆਸ ਕਰ ਸਕਦੇ ਹਾਂ, ਇਹਦੇ ਸਟਰਕਚਰ ਨੂੰ ਦੇਖਦੇ ਹਾਂ, ਇਹਦੇ ਢਾਂਚੇ ਨੂੰ ਦੇਖਦੇ ਹਾਂ। ਲਿਆ ਬਾਈ, ਬੜਾ ਸੋਹਣਾ ਥਣ ਦਾ ਸਾਈਜ਼ ਤੇ ਹਵਾਨੇ ਦੇ ਉੱਤੇ ਨਾੜਾਂ ਉਰਲੇ ਪਾਸੇ ਵੀ ਸੇਮ ਦੇਖੋਗੇ, ਮਤਲਬ ਦੋਨਾਂ ਸਾਈਡ ਦੇ ਉੱਤੇ ਇੱਕੋ ਜਿਹੀਆਂ ਨਾੜਾਂ ਦਿਸਦੀਆਂ। ਸੋ ਇਹ ਦੂਜਾ ਸੂਆ ਸੂੰਦੀ ਪਹਿਲੇ ਨੰਬਰ ਤੇ ਤੁਸੀਂ ਗਾਂ ਦੇਖ ਰਹੇ ਹੋ। ਇਹ ਤੋਂ ਬਾਅਦ ਚ ਇੱਕ ਨਗੀਨਾ ਹੀ ਦਿਖਾਉਣਾ ਤੁਹਾਨੂੰ, ਬਹੁਤ ਸੋਹਣੀ ਵੈੜ ਦਿਖਾਉਣੀ ਹੈ। ਇਹਨੂੰ ਇੱਕ ਵਾਰ ਬਾਈ ਬੰਨੂਗਾ ਤੇ ਉਦੋਂ ਬਾਅਦ ਚ ਦੂਜੀ ਵੈੜ ਨੂੰ ਖੋਲ ਲੂਗਾ। ਸੋ ਇਹ ਗਾਂ ਪਹਿਲੇ ਨੰਬਰ ਤੇ ਤੁਸੀਂ ਦੇਖੀ ਆ। ਹਵਾਨਾ ਦੋਸਤੋ ਸਟਾਰਟਿੰਗ ਉੱਪਰੋਂ ਕਰਦੀ ਹੈ ਤੇ ਖੁੱਚਾਂ ਤੋਂ ਉੱਤੇ ਹੀ ਰਹਿ ਜਾਣਾ, ਫਿਕਸ ਰੱਖੂਗੀ ਪਰ ਬਹੁਤ ਵੱਡਾ ਹਵਾਨਾ।
ਫਾਰਨਾ ਫੁਰਨਾ ਵੀਰੇ ਬਹੁਤ ਜ਼ਿਆਦੇ ਆ, ਤਾਂ ਰੱਖੀ ਬੈਠੇ ਆ ਆਪਾਂ ਇੰਨੇ ਟਾਈਮ ਦੇ।
ਹੂੰ
ਇਹ ਆਪਣੇ ਆਪ ਦੇ ਮਿੱਤਰ ਕੋਲੋਂ ਆਈ ਵੀ ਆ।
ਠੀਕ ਹੈ ਹਰਪ੍ਰੀਤ, ਜਿਹੜੀ ਦੂਜੇ ਨੰਬਰ ਤੇ ਵੈੜ ਆ ਬਾਈ, ਠੀਕ ਹੈ, ਕਿੰਨੇ ਦਿਨ ਲਊਗੀ ਸੂਣ ਚ?
ਇਹ ਵੀਰੇ ਪਹਿਲਾ ਸੂਆ, ਦੋ ਦੰਦ ਬੱਚਾ ਵੀਰੇ, ਦਿਨ ਵੀਰੇ ਇਹਦੇ ਪੂਰੇ ਹੀ ਆ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਹਰਪ੍ਰੀਤ?
ਇਹਦਾ ਰੇਟ ਵੀਰੇ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ।
ਖੋਲੀ ਇਹਨੂੰ। ਸੋ ਦੋਸਤੋ ਰੇਟ ਇੱਕ
ਇਹ ਚਾਲੀ ਇੱਕ ਸੌ ਵੀਹ ਦੀ ਖੋਦ ਆ ਵੀਰੇ, ਤੇ ਇਹਦੇ ਵੀ ਅੱਗੇ ਰਮਾਂਡੇ ਲੱਗੇ ਹੋ ਐਕਸਲ।
ਹੂੰ ਠੀਕ ਹੈ, ਚਾਲੀ ਇੱਕ ਸੌ ਵੀਹ ਦੀ ਦੋਸਤੋ ਬਾਈ ਕਹਿੰਦਾ ਇਹ ਆਪ ਹੈ। ਵਾਈਟ ਰੰਗ ਦੇ ਵਿੱਚ ਥਣ ਦਾ ਸਾਈਜ਼ ਬੜਾ ਚੰਗਾ ਦਿਸਦਾ, ਢਾਂਚਾ ਬਹੁਤ ਸੋਹਣਾ। ਇੱਕ ਲੱਖ ਤੇ ਨੱਬੇ ਹਜ਼ਾਰ ਇਹਦੀ ਕੀਮਤ ਹੈ। ਵੈੜ ਦੇਖਿਓ ਦੋਸਤੋ, ਇਹਦੀ ਬਿਊਟੀ ਦੇਖਿਓ ਤੁਸੀਂ, ਫੇਸ ਦੇਖ ਸਕਦੇ ਹੋ। ਫੇਸ ਦੀ ਬਣਾਵਟ ਤੋਂ ਸ਼ੁਰੂ ਹੋ ਜਾਓ ਜੇ ਤੇ ਐਂਡ ਤੱਕ ਆਉਂਦਿਆਂ ਹਵਾਨੇ ਤੱਕ ਆ ਜਾਓ ਜੇ, ਤੁਹਾਨੂੰ ਵੈੜ ਦੱਸੂਗੀ ਵੀ ਕੋਈ ਚੀਜ਼ ਹੈ। ਸੂਣ ਦੀਆਂ ਤਿਆਰੀਆਂ ਹੀ ਆ ਦੋਸਤੋ, ਦਿਨ ਲਊਗੀ, ਦੋ ਦਿਨ ਵੀ ਲੈ ਸਕਦੀ ਹੈ, ਚਾਰ ਦਿਨ ਵੀ ਲੈ ਸਕਦੀ ਹੈ।
ਫਿਰਦੀ ਆਈ ਹੈ ਵੀਰੇ ਜਿੱਦਣ ਦੀ ਆਈ ਆ, ਚਾਰ ਦਿਨ ਹੋ ਗਏ ਇਹਨੂੰ ਆਈ ਨੂੰ, ਆਈ ਫਿਰਦੀ ਆ।
ਅੱਛਾ ਠੀਕ ਹੈ। ਸੋ ਬਣਾਵਟ ਦੇਖੋ ਵੈੜ ਦੀ ਦੋਸਤੋ, ਇਹ ਰੱਬ ਦੇ ਜੀ ਹੈ ਤੇ ਇਹਨਾਂ ਦੀ ਬਿਊਟੀ ਵੀ ਵੱਖਰੀ ਹੁੰਦੀ ਹੈ। ਕਿਸੇ ਇਹ ਇਹਨਾਂ ਨੂੰ ਨਵਾਇਆ ਧੋਇਆ ਹੀ ਜਾਂਦਾ, ਕੋਈ ਇਹ ਹਾਰ ਸ਼ਿੰਗਾਰ ਨਹੀਂ ਇਹਦੇ ਲੱਗਾ। ਤੁਸੀਂ ਦੇਖੋ ਸਿਰਫ ਗਲ 'ਚ ਪਟਾ ਪਾਇਆ, ਪਰ ਜਿਹਦੀ ਸੁੰਦਰਤਾ ਹੈ, ਜਿਹੜੇ ਪਸ਼ੂ ਦੇ ਵਿੱਚ ਸੁਹੱਪਣ ਹੈਗਾ, ਉਹ ਆਟੋਮੈਟਿਕ ਹੀ ਚਮਕਣਾ ਹੁੰਦਾ, ਉਹ ਦਿਸਣਾ ਹੁੰਦਾ। ਖੜਨੀ ਖੁੜਨੀ ਵੈੜ ਦੀ ਦੇਖੋ, ਇੱਕ ਲੱਖ ਤੇ ਨੱਬੇ ਹਜ਼ਾਰ ਰੇਟ ਹੈ। ਥਣ ਦੀ ਜੇ ਗੱਲ ਕਰਦੇ ਹਾਂ ਤਾਂ ਬਿਲਕੁਲ ਹੱਥੀਂ ਚੁਆਈ ਵਾਲਾ ਥਣ ਦਿਸਦਾ। ਹਾਲਾਂਕਿ ਇਹ ਗੱਲ ਸ਼ੋਰ ਆ ਵੀ ਇਹਨੇ ਦੁੱਧ ਸੋਹਣਾ ਦੇਣਾ ਤੇ ਚੰਗੇ ਦੁੱਧ ਵਾਲੀ ਗਾਂ ਮਸ਼ੀਨ ਦੇ ਉੱਤੇ ਵਧੀਆ ਰਹਿੰਦੀ।
ਵੱਛੀ ਵੀਰੇ ਕੋਈ ਚੋਣ ਵਾਲਾ ਹੋਵੇ, ਪੈਂਤੀ ਕਿਲੋ ਪਾਉਣਾ ਵੱਛੀ ਨੇ, ਕੋਈ ਭਲੂਣ ਨਹੀਂ ਵੱਛੀ ਦੇ, ਦੁੱਧ ਵਾਲਾ ਲੇਵਾ ਹੀ ਆ ਸਾਰਾ।
ਠੀਕ ਹੈ, ਸਹੀ ਹੈ, ਕਮਾਲ ਆ ਹਰਪ੍ਰੀਤ। ਸੋ ਦੋਸਤੋ ਪਹਿਲੇ ਸੂਏ 'ਚ ਦੁੱਧ ਬਾਈ ਕਹਿੰਦਾ ਵੀ ਪੈਂਤੀ ਕਿੱਲੋ ਵਾਂਗੂ ਇਹਦੇ ਤੋਂ ਆਸ। ਦੋ ਦੰਦ ਪਹਿਲਣ ਵੈੜ, ਬਹੁਤ ਸੋਹਣੇ ਢਾਂਚੇ ਦੀ, ਜਿੰਨਾ ਚਿਰ ਮਰਜ਼ੀ ਦੇਖੀ ਜਾਇਓ ਜੇ ਤੁਸੀਂ ਵੀਡੀਓ ਨੂੰ, ਇਸ ਨੂੰ ਤੁਹਾਡਾ ਮਨ ਨਹੀਂ ਅੱਕਣਾ, ਕਿਉਂਕਿ ਬਿਊਟੀ ਇਹਦੀ ਇਦਾਂ ਦੀ ਹੈ। ਹਾਲਾਂਕਿ ਕਿਸੇ ਇੱਕ ਘਰ ਦਾ ਇਹਦਾ ਅੰਜਲ ਲਿਖਿਆ ਹੋਊਗਾ, ਕਿਸੇ ਇੱਕ ਵੀਰ ਦੀ ਪੇਮੈਂਟ ਇਹ 'ਤੇ ਇਨਵੈਸਟ ਹੋਣੀ ਹੈ। ਬਾਕੀ ਭਰਾ ਜਿੰਨੇ ਵੀ ਮੇਰੇ ਵਾਂਗੂ ਵੀਡੀਓ ਦੇਖ ਰਹੇ ਆ ਜਾਂ ਪਸ਼ੂ ਨੂੰ ਪਸੰਦ ਕਰਦੇ ਆ, ਤਾਂ ਉਹ ਇਹਦੀ ਬਿਊਟੀ ਦੇਖਣਗੇ, ਉਹਨਾਂ ਨੂੰ ਪਸੰਦ ਵੀ ਆਊਗੀ।
ਸੋ ਇੱਕ ਗੇੜਾ ਹੋਰ ਤੋਰਾਂਗੇ ਦੱਸੋ, ਕਿਉਂਕਿ ਪਸ਼ੂ ਨੂੰ ਖਿੱਚ ਹੁੰਦੀ ਹੈ ਦੂਜੇ ਪਸ਼ੂਆਂ ਕੋਲ ਜਾਣ ਦੀ। ਹਵਾਨਾ ਦੇਖੋ ਇਸ ਵੈੜ ਦਾ ਫੇਰ ਲਿਆ ਬਾਈ। ਸੋ ਇਹਦੀ ਸ਼ਾਰਟ ਵੀਡੀਓ ਵੀ ਬਣਾਵਾਂਗੇ ਆਪਾਂ ਤੇ ਚੈਨਲ ਦੇ ਉੱਤੇ ਪੋਸਟ ਕਰਾਂਗੇ। ਫੁੱਲ ਵੀਡੀਓ 'ਚ ਤੁਸੀਂ ਇਸ ਵੈੜ ਨੂੰ ਦੇਖ ਰਹੇ ਹੋ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ। ਅੱਜ ਦੀ ਵੀਡੀਓ ਦੇ ਇਹ ਦੋ ਨਗ ਸੀ ਬਾਈ ਕੋਲ ਜਿਹੜੇ ਤੁਹਾਨੂੰ ਵਿਕਰੀ ਵਾਲੇ ਦਿਖਾਏ ਹੈ। ਖਾਸ ਕਰਕੇ ਇਹ ਵੈੜ ਬੜੀ ਸੋਹਣੀ ਬਿਊਟੀ ਦੇ ਵਿੱਚ ਹੈ। ਬਰੀਡ ਵਾਈਜ਼ ਦੂਜੀ ਵੈੜ ਦਾ ਕੋਈ ਇਹ ਕਹਿ ਸਕਦੇ ਹਾਂ ਵੀ ਕੋਈ ਕਮੀ ਨਹੀਂ ਹੈ ਕਿਸੇ ਪੱਖ ਤੋਂ, ਬਹੁਤ ਵੱਡਾ ਢਾਂਚਾ ਹੈ, ਢਾਂਚੇ ਦਾ ਹੀ ਮੁੱਲ ਹੁੰਦਾ ਦੱਸੋ, ਪਰ ਇਹਦੀ ਵੀ ਬਿਊਟੀ ਬਾਕਮਾਲ ਆ। ਸੋ ਦੋ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਤੇ ਦੋਨੇ ਹੀ ਸੁਨੱਖੇ ਆ। ਤੇ ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਸੀ ਵੀ ਨਗ ਇੱਥੇ ਭਾਵੇਂ ਤੁਹਾਨੂੰ ਦੋ ਦਿਖਾਈਏ, ਤਿੰਨ ਦਿਖਾਈਏ, ਪਰ ਹੁੰਦੇ ਸੋਹਣੇ ਪਸ਼ੂ ਇੱਥੇ ਵਿਕਰੀ ਵਾਲੇ, ਕਿਉਂਕਿ ਬਾਈ ਖਰੀਦਦਾ ਇਦਾਂ ਦੇ ਪਸ਼ੂ ਹੈ। ਅੱਜ ਦੀ ਵੀਡੀਓ ਦੇ ਫਿਲਹਾਲ ਤੁਸੀਂ ਇਹ ਦੋ ਨਗ ਦੇਖੇ ਆ। ਹੁਣ ਜਿਹੜੀ ਪਹਿਲਣ ਵੈੜ ਆ ਦੱਸੋ, ਇਹਦੀ ਤੁਸੀਂ ਪਿੱਛੇ ਤੋਂ ਹਵਾਨਾ ਆਪਾਂ ਸ਼ੁਰੂ ਕਰ ਲੈਂਦੇ ਹਾਂ, ਦੁਬਾਰਾ ਤੁਹਾਨੂੰ ਦਿਖਾਉਣੇ ਆ। ਤੁਸੀਂ ਹਵਾਨਾ ਉੱਤੋਂ ਸ਼ੁਰੂ ਹੁੰਦਾ ਥੱਲੇ ਤੱਕ ਆਉਂਦਾ ਦੇਖੋ, ਖੁੱਚਾਂ ਤੱਕ ਹੀ ਰੁਕਦਾ। ਫਿਰ ਇਸ ਸਾਈਡ ਤੋਂ ਤੁਸੀਂ ਇਹਦੀ ਅਗਾੜੀ ਨੋਟ ਕਰਿਓ ਜੀ, ਭਲੂਣ ਤੁਹਾਨੂੰ ਬਿਲਕੁਲ ਹੀ ਮਹਿਸੂਸ ਨਹੀਂ ਹੋਣੀ, ਕਿਉਂਕਿ ਹਜੇ ਇਹਨੇ ਬਹੁਤੀ ਸਵੈਲਿੰਗ ਇਹਦੇ ਤੇ ਆਈ ਨਹੀਂ ਗੀ ਹਵਾਨੇ ਦੇ ਉੱਤੇ। ਇਹ ਦੁੱਧ ਦਾ ਭਰਿਆ ਹੋਇਆ ਹਵਾਨਾ, ਹਾਲਾਂਕਿ ਭਲੂਣ ਪਾਊਗੀ ਜ਼ਰੂਰ ਵੈੜ ਜਦੋਂ ਸੂਣ ਲੱਗੂਗੀ। ਤੇ ਬਾਈ ਦੱਸਦਾ ਵੀ ਪਿਛਲੇ ਚਾਰ ਦਿਨਾਂ ਤੋਂ ਇਸੇ ਤਰ੍ਹਾਂ ਇਹ ਇਸੇ ਤਰ੍ਹਾਂ ਹੀ ਹੈ, ਮਤਲਬ ਇਹ ਲੱਗਦਾ ਵੀ ਦੋ ਚਾਰ ਦਿਨ ਲਊਗੀ, ਪਰ ਇਸੇ ਤਰ੍ਹਾਂ ਇਹਦੀ ਜਿਹੜੀ ਬਾਡੀ ਬਣਤਰ ਬਣੀ ਹੋਈ ਹੈ, ਸੰਭੀ ਚੰਗੀ ਹੈ। ਤੇ ਬਾਕੀ ਦੂਜੀ ਗਾਂ ਵੀਰ ਕਹਿੰਦਾ ਵੀ ਕਿਸੇ ਖਾਸ ਸੱਜਣ ਤੋਂ ਆਈ ਹੈ, ਬਹੁਤ ਚੰਗੀ ਹੈ, ਤਿਆਰ ਹੁੰਦੀ ਹੈ, ਇਹਦੇ ਕਰਕੇ ਇਹਨੂੰ ਰੋਕਿਆ ਹੋਇਆ ਵੀ ਇਹਨੂੰ ਪੂਰੀ ਤਿਆਰੀ ਦੇ ਵਿੱਚ ਜਾਂ ਪੂਰੀ ਕੀਮਤ 'ਚ ਹੀ ਸੇਲ ਕਰਨਾ। ਸੋ ਰੇਟ ਵੀਡੀਓ 'ਚ ਕਰਤੇ ਆ, ਤੁਸੀਂ ਜੱਚਦਾ ਪਸ਼ੂ ਖਰੀਦ ਲਓਗੇ। ਨੰਬਰ ਸਕਰੀਨ ਉੱਤੇ ਇਸ ਟਾਈਮ ਚੱਲ ਹੀ ਰਿਹਾ, ਇਹ 'ਤੇ ਕਾਲ ਕਰਿਓ ਜੀ। ਧੰਨਵਾਦ।